ਪੰਜਾਬ ਫਾਸਟ ਲਾਈਨ ਵੈਬ ਚੈਨਲ ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ ਫਾਜ਼ਿਲਕਾ ਜ਼ਿਲ੍ਹੇ ਨਾਲ ਸੰਬੰਧਿਤ ਸਮੂਹ ਪੱਤਰਕਾਰਾਂ ਵੱਲੋਂ ਜਲਾਲਾਬਾਦ ਦੀ ਮਾਰਕੀਟ ਕਮੇਟੀ ਵਿੱਚ ਇੱਕ ਅਹਿਮ ਮੀਟਿੰਗ ਕੀਤੀ ਗਈ ਜਿੱਥੇ ਵੱਡੀ ਗਿਣਤੀ ਵਿੱਚ ਪੱਤਰਕਾਰਾਂ ਨੇ ਹਿੱਸਾ ਲਿਆ ਮੀਟਿੰਗ ਵਿੱਚ ਪੱਤਰਕਾਰਾਂ ਨੂੰ ਆ ਰਹੀਆਂ ਸਮੱਸਿਆਵਾਂ ਬਾਰੇ ਖੁੱਲ੍ਹ ਕੇ ਚਰਚਾ ਕੀਤੀ ਗਈ ਨਿਰਪੱਖ ਅਤੇ ਇਮਾਨਦਾਰੀ ਨਾਲ ਕੰਮ ਕਰ ਰਹੇ ਪੱਤਰਕਾਰਾਂ ਨੂੰ ਮਿਲਦੀਆਂ ਧਮਕੀਆਂ ਅਤੇ ਪੰਜਾਬ ਦੀ ਪੁਲਿਸ ਵੱਲੋਂ ਪਰੇਸ਼ਾਨ ਕਰਨ ਦੀਆਂ ਆਈਆਂ ਖਬਰਾਂ ਦੀ ਸਮੂਹ ਪੱਤਰਕਾਰਾਂ ਵੱਲੋਂ ਨਿੰਦਿਆ ਕੀਤੀ ਗਈ ਉਨ੍ਹਾਂ ਮਤਾ ਪਾਸ ਕੀਤਾ ਕਿ ਉਹ ਸਮੂਹ ਪੱਤਰਕਾਰ ਭਾਈਚਾਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਨ ਅਤੇ ਕਿਸੇ ਵੀ ਮੁਸ਼ਕਲ ਵੇਲੇ ਪੰਜਾਬ ਦੇ ਹਰ ਪੱਤਰਕਾਰ ਨਾਲ ਖੜੇ ਰਹਿਣਗੇ ਇਸ ਮੀਟਿੰਗ ਵਿੱਚ ਸਭ ਤੋਂ ਇਹ ਮੁੱਦਾ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ ਖਿਲਾਫ ਕੇਂਦਰਤ ਰਿਹਾ ਕਿ ਉਹ ਪੱਤਰਕਾਰਾਂ ਨੂੰ ਖਬਰ ਸੰਬੰਧੀ ਪੱਖ ਦੇਣਾ ਤਾਂ ਦੂਰ ਦੀ ਗੱਲ ਉਹ ਫੋਨ ਤੱਕ ਅਟੈਂਡ ਨਹੀਂ ਕਰਦੇ ਇਸ ਮੁੱਦੇ ਨੂੰ ਲੈ ਕੇ ਪੱਤਰਕਾਰਾਂ ਨੇ ਡੀਸੀ ਫਾਜ਼ਿਲકા ਖਿਲਾਫ ਸੰਘਰਸ਼ ਕਰਨ ਅਤੇ ਸਰਕਾਰੀ ਪ੍ਰੋਗਰਾਮਾਂ ਦਾ ਬਾਈਕਾਟ ਕਰਨ ਦਾ ਮਤਾ ਪਾਸ ਕਰ ਦਿੱਤਾ ਅੱਜ ਦੀ ਮੀਟਿੰਗ ਵਿੱਚ ਪੱਤਰਕਾਰਾਂ ਵੱਲੋਂ ਪਾਸ ਕੀਤੇ ਮਤਿਆਂ ਬਾਰੇ ਮੀਡੀਆ ਨੂੰ ਜਾਣਕਾਰੀ ਦਿੰਦੇ ਆ ਪੱਤਰਕਾਰ ਪਰਮਜੀਤ ਢਾਬਾ ਬਿੱਟੂ ਦੂਮੜਾ ਕੁਲਦੀਪ ਬਰਾੜ ਅਤੇ ਰਜਨੀਸ਼ ਰਵੀ ਨੇ ਦੱਸਿਆ ਕਿ ਅੱਜ ਦੀ ਮੀਟਿੰਗ ਵਿੱਚ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ ਵੱਲੋਂ ਫਾਜ਼ਿਲਕਾ ਦੇ ਪੱਤਰਕਾਰਾਂ ਨੂੰ ਪੱਖ ਦੇਣ ਲਈ ਫੋਨ ਨਾ ਅਟੈਂਡ ਕਰਨਾ ਅਤੇ ਪੱਖ ਦੇਣ ਤੋਂ ਸਾਫ਼ ਇਨਕਾਰੀ ਹੋਣ ਦਾ ਸਮੂਹ ਪੱਤਰਕਾਰ ਭਾਈਚਾਰਾ ਵੱਲੋਂ ਸਖਤ ਨੋਟਿਸ ਲਿਆ ਗਿਆ। ਉਕਤ ਪੱਤਰਕਾਰਾਂ ਆਗੂਆਂ ਨੇ ਕਿਹਾ ਕਿ ਉਹ ਡਿਪਟੀ ਕਮਿਸ਼ਨਰ ਦੀ ਕੁਰਸੀ ਭਾਵ ਚੇਅਰ ਦੀ ਕਦਰ ਕਰਦੇ ਹਨ ਪਰੰਤੂ ਜੇਕਰ ਇਹ ਕੁਰਸੀ ਤੋਂ ਲੋਕਤੰਤਰ ਦੇ ਚੌਥੇ ਥੰਮ ਪੱਤਰਕਾਰਾਂ ਦੀ ਕੋਈ ਅਫਸਰ ਕਦਰ ਨਾ ਕਰੇ ਤਾਂ ਲੋਕ ਹਿੱਤਾਂ ਲਈ ਲੱਗ ਰਹੀਆਂ ਖਬਰਾਂ ਸੰਬੰਧੀ ਆਪਣਾ ਪੱਖ ਨਾ ਦੇਵੇ ਤਾਂ ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਹਿਣਾ ਹੈ ਮੇਨ ਆਗੂਆਂ ਦਾ ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਕਿਰਪਾ ਕਰਕੇ ਹੁਣੇ ਹੀ ਕਰ ਲਵੋ ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ ਸਰਕਾਰ ਪਾਈਚਾਰੇ ਵੱਲੋਂ ਮੀਟਿੰਗ ਕੀਤੀ ਗਈ ਹੈ ਕਿ ਇਸ ਸੰਬੰਧ ਵਿੱਚ ਕੀ ਫੈਸਲਾ ਆਇਆ ਹੈ ਅੱਜ ਜਲਾਲਾਬਾਦ ਵਿਖੇ ਫਾਜ਼ਿਲਕਾ ਦੇ ਪੱਤਰਕਾਰਾਂ ਵੱਲੋਂ ਇੱਕ ਹਗਾਮੀ ਮੀਟਿੰਗ ਕਰਨ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਪੱਤਰਕਾਰ ਭਰਾ ਨੇ ਉਹ ਜਿੰਨੇ ਵੀ ਸਾਡੇ ਪ੍ਰੈਸ ਕਲੱਬ ਨੇ ਜਾਂ ਜਿਹੜੀ ਸਾਡੀ ਪ੍ਰੈਸ ਯੂਨੀਅਨਸ ਦੇ ਹੈਗੇ ਨੇ ਨਮਾਇंदे ਉਹਨਾਂ ਨੇ ਹਾਜ਼ਰੀ ਮੁਲਤ ਕੀਤੀ ਹੈ ਪੱਤਰਕਾਰਾਂ ਨੂੰ ਜਿਹੜੀਆਂ ਦਰਪੇਸ਼ ਮੁਸ਼ਕਲਾਂ ਨੇ ਉਸ ਸੰਬੰਧੀ ਵਿਚਾਰ ਚਰਚਾ ਕੀਤੀ ਗਈ ਹੈ ਕਿ ਅੱਜ ਜਿਹੜਾ ਹੈਗਾ ਪੱਤਰਕਾਰ ਜੇਕਰ ਕਵਰਜ ਕਰਨ ਜਾਂਦਾ ਹੈ ਔਰ ਉਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ ਪੱਤਰਕਾਰਤਾ ਦੇ ਜੀਵਨ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਥ੍ਰੈਟ ਵਧ ਰਹੇ ਨੇ ਕਈ ਤਰ੍ਹਾਂ ਦੀਆਂ ਜਿਹੜੀਆਂ ਧਮਕੀਆਂ ਨੇ ਆਮ ਹੋ ਗੀਆਂ ਨੇ ਪੱਤਰਕਾਰ ਜਿਹੜਾ ਇੱਕ ਲੋਕਤੰਤਰ ਦਾ ਚੌਥਾ ਥੰਮ ਹੈ ਪ੍ਰੈਸ ਤਾਂ ਉਹਦੇ باوجود ਵੀ ਜਿਹੜਾ ਹੈਗਾ ਉਹ ਸੇਫ ਨਹੀਂ ਹੈ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਰਕਾਰ ਤੱਕ ਪਹੁੰਚਾਇਆ ਜਾਂਦਾ ਹੈ ਸਰਕਾਰ ਤੱਕ ਪਹੁੰਚਾਉਣ ਦਾ ਜਿਹੜਾ ਮਿਸ਼ਨ ਹੈਗਾ ਹੈ ਕਿ ਸਰਕਾਰ ਨੂੰ ਇਸ ਗੱਲ ਦਾ ਪਤਾ ਲੱਗੇ ਕਿ ਆਹ ਲੋਕਾਂ ਦੀਆਂ ਸਮੱਸਿਆਵਾਂ ਨੇ ਤਾਂ ਕਿ ਸਰਕਾਰ ਨੂੰ ਉਸ ਸਮੱਸਿਆਵਾਂ ਹੱਲ ਕਰਨ ਦੇ ਵਿੱਚ ਸਖਿਯਾਈ ਹੋ ਸਕੇ لیکن اج جو الٹا ਹੋ ਰਿਹਾ ਜੇਕਰ ਕੋਈ ਸਮੱਸਿਆ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਲਟਾ ਉਸ ਸਮੱਸਿਆ ਨੂੰ ਹੱਲ ਕਰਨ ਦੀ ਬਜਾਏ ਜਿਹੜਾ ਪੱਤਰਕਾਰ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਂਦਾ ਉਹਨਾਂ ਨੂੰ ਧਮਕਾਉਣ ਦਾ ਕੰਮ ਕੀਤਾ ਜਾ ਰਿਹਾ ਹੈ ਔਰ ਕੁਝ ਪੱਤਰਕਾਰਾਂ ਬਾਰੇ ਜਿਹੜਾ ਆਮ ਤੌਰ ਤੇ ਇਹ ਪਿਛਲੇ ਹਫਤੇ ਦੇ ਵਿੱਚ ਜਿਹੜਾ ਇਹ ਸਾਹਮਣੇ ਆਇਆ ਕਿ ਪੰਜਾਬ ਪੁਲਿਸ ਦੀ ਜਿਹੜੀ CIC CIA ਸਟਾਫ ਹੈ ਜਾਂ ਹੋਰ ਪੁਲਿਸ ਹੈ ਉਹ ਬਲਾਕ ਦੇ ਪੱਤਰਕਾਰਾਂ ਨੂੰ ਧਮਕੀਆਂ ਦੇ ਰਹੇ ਨੇ ਉਹਨਾਂ ਨੂੰ ਥਰੈਟ ਕੀਤਾ ਜਾ ਰਿਹਾ ਹੈ ਅੱਜ ਫਾਜ਼ਲਕਾ ਦੇ ਵੱਖ-ਵੱਖ ਖਦਾੜਿਆਂ ਦੇ ਜਿਹੜੇ ਪੱਤਰਕਾਰ ਨੇ ਉਹਨਾਂ ਨੇ ਅੱਜ ਪਹੁੰਚ ਕੇ ਇਸ ਗੱਲ ਦੀ ਜਿਹੜੀ ਨਿੰਦਾ ਵੀ ਕੀਤੀ ਹੈ ਔਰ ਇਸ ਗੱਲ ਦਾ ਮਤਾ ਵੀ ਪਾਸ ਕੀਤਾ ਹੈ ਕਿ ਉਹਨਾਂ ਪੱਤਰਕਾਰਾਂ ਦੇ ਹੱਕ ਦੇ ਵਿੱਚ ਪੂਰੇ ਜ਼ਿਲ੍ਹੇ ਫਾਜ਼ਲਕਾ ਦੇ ਜਿਹੜੇ ਪੱਤਰਕਾਰ ਨੇ ਉਹ ਇੱਕ ਤਾਨਕੇ ਖੜੇ ਨੇ ਔਰ ਕਿਸੇ ਤਰ੍ਹਾਂ ਵੀ ਉਹਨਾਂ ਤੇ ਮੁਸ਼ਕਲ ਆਉਂਦੀ ਹੈ ਤੇ ਉਹਨਾਂ ਦਾ ਸਾਥ ਦੇਣਗੇ ਅਗਲੀ ਗੱਲ ਕਿ ਜ਼ਿਲ੍ਹਾ ਫਾਜ਼ਲਕਾ ਨਾਲ ਸੰਬੰਧਤ ਹੈ ਕਿ ਇੱਥੋਂ ਦੇ ਜਿਹੜੇ ਡਿਪਟੀ ਕਮਿਸ਼ਨਰ ਦੀ ਕੁਰਸੀ ਤੇ ਬਿਰਾਜ਼ਮਾਨ ਨੇ ਮੈਡਮ ਅੰਮ੍ਰਿਤਪ੍ਰੀਤ ਕੌਰ ਉਹ ਕਿਸੇ ਵੀ ਪੱਤਰਕਾਰ ਦਾ ਉਹ ਜੇਕਰ ਉਹਨਾਂ ਨੇ ਪੱਖ ਲੈਣਾ ਹੋਵੇ ਬਤੌਰ ਜ਼ਿਲ੍ਹਾ ਮੁਖੀ ਨੇ ਸਾਡੇ ਕਿਸੇ ਖਬਰ ਨੂੰ ਚਲਾਉਣ ਵਾਸਤੇ ਜਿਹੜੇ ਟੀਵੀ ਵਾਲੇ ਸਾਥੀ ਨੇ ਜਾਂ ਪੱਤਰਕਾਰ ਜਿਹੜੇ ਪ੍ਰਿੰਟ ਮੀਡੀਆ ਵਾਲੇ ਸਾਥੀ ਨੇ ਆਮ ਤੌਰ ਤੇ ਖਬਰ ਦੀ ਪੁਸ਼ਟੀ ਜਾਂ ਕਿਸੇ ਵੀ ਸਮੱਸਿਆ ਬਾਰੇ ਪੁੱਛਣਾ ਹੋਵੇ ਤੇ ਉਹ ਪੱਖ ਲੈਣਾ ਬਣਦਾ ਜ਼ਰੂਰੀ ਹੈ ਇਹ ਪਹਿਲੀ ਡੀਸੀ ਸਾਹਿਬਾ ਹੈ ਕਿ ਜਿਹੜੀ ਉਹ ਪੱਖ ਲੈਣ ਤੋਂ ਕੰਨੀ ਨਹੀਂ ਕਰਾਉਂਦੀ ਉਲਟਾ ਜਿਹੜਾ ਹੈਗਾ ਪੱਖ ਲੈਣ ਦੀ ਉਹ ਕਿਸੇ ਤਰ੍ਹਾਂ ਦੀ ਗੱਲ ਨਹੀਂ ਕਰ ਰਹੀ ਅਸੀਂ ਇਹ ਗੱਲ ਸਾਫ਼ ਕਰਦੇ ਨੇ ਚਾਣੇਪੁਰ ਸਮੂਹ ਪੱਤਰਕਾਰ ਡਿਪਟੀ ਕਮਿਸ਼ਨਰ ਦੀ ਜਿਹੜੀ ਕੁਰਸੀ ਹੈ ਉਹ ਦਾਸੀਂ ਨਰਾਦਰ ਨਹੀਂ ਕਰਦੇ ਆ ਡਿਪਟੀ ਕਮਿਸ਼ਨਰ ਦੀ ਜਿਹੜੀ ਚੇਅਰ ਹੈ ਉਹ ਸਾਰੇ ਜ਼ਿਲ੍ਹੇ ਦੇ ਲੋਕਾਂ ਵਾਸਤੇ ਉਹ ਸਤਿਕਾਰਯੋਗ ਹੈ ਪਰ ਡਿਪਟੀ ਕਮਿਸ਼ਨਰ ਦੀ ਕੁਰਸੀ ਤੇ ਬੈਠਣ ਵਾਲੇ ਵਿਅਕਤੀ ਜਿਹੜੇ ਲੋਕ ਵਿਰੋਧੀ ਨੇ ਜਿਹੜੇ ਉਤਰ ਦੇ ਚੌਸ ਦੀ ਆਜ਼ਾਦੀ ਅੱਜ ਮੀਟਿੰਗ ਹੋਈ ਕੀ ਫੈਸਲਾ ਲਿਆ ਗਿਆ ਅੱਜ ਜਲਾਲਾਬਾਦ ਦੇ ਸਮੂਹ ਪੱਤਰਕਾਰ ਭਾਈਚਾਰੇ ਨੇ ਪੱਤਰਤਾ ਦਿਖਾਉਂਦੇ ਫਿਰ ਇੱਕੋ ਜਗ੍ਹਾ ਤੇ ਇਕੱਠੇ ਹੋ ਕੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਪੱਤਰਕਾਰ ਭਾਈਚਾਰਾ ਉਹ ਇਕੱਠਾ ਇਕਤਾ ਉਹਨਾਂ ਦੇ ਵਿੱਚ ਅਤੇ ਕੋਈ ਵੀ ਉਹਨਾਂ ਦੇ ਖਿਲਾਫ ਜਾਂ ਉਹਨਾਂ ਦੇ ਇੱਥੇ ਡੀਸੀ ਮੈਡਮ ਕਿਉਂ ਨਾ ਹੋਵੇ ਜੇ ਉਹਨਾਂ ਦੀ ਕੋਈ ਗੱਲ ਨਹੀਂ ਸੁਣਾਉਂਦੇ ਤਾਂ ਉਹਨਾਂ ਨੂੰ ਫਿਰ ਇਕੱਠੇ ਹੋ ਕੇ ਆ ਉਹਨਾਂ ਦੇ ਖਿਲਾਫ ਕੁਛ ਨਾ ਕੁਛ ਜਿਹੜੀ ਉਹ ਕਾਰਵਾਈ ਜ਼ਰੂਰ ਕਰਨੀ ਪਾਉਗੇ ਡੀਸੀ ਮੈਡਮ ਪਿਛਲੇ ਕਾਫੀ ਲੰਬੇ ਸਮੇਂ ਤੋਂ ਉਹ ਨਾ ਤਾਂ ਕਿਸੇ ਚਾਹੇ ਉਹ ਕਿਸਾਨ ਯੂਨੀਅਨ ਦੇ ਆਗੂ ਹੋ ਚਾ ਪੱਤਰਕਾਰ ਭਾਈਚਾਰਾ ਹੋਵੇ ਕਿਸੇ ਦੀਆਂ ਵੀ ਉਹ ਜਿਹੜੀ ਉਹ ਗੱਲ ਨਹੀਂ ਸੁਣ ਰਹੇ ਜਾਂ ਪੱਤਰਕਾਰਾਂ ਨੇ ਕਿਸੇ ਵੀ ਖਬਰ ਦੇ ਸਬੰਧ ਦੇ ਵਿੱਚ ਕੋਈ ਬਾਈਟ ਲੈਣੀ ਹੁੰਦੀ ਹੈ ਤੇ ਉਹਨਾਂ ਨੂੰ ਉਹ ਬਾਈਟ ਨਹੀਂ ਦਿੰਦੇ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਦਾ ਕਦੇ ਵੀ ਨਹੀਂ ਹੋਇਆ ਕਿ ਕੋਈ ਵੀ ਡੀਸੀ ਸਹਿਬਾਨ ਹੋਵੇ ਜਾਂ ਕੋਈ ਐਸਐਸਪੀ ਸਾਹਿਬਾ ਹੋਵੇ ਉਹਨਾਂ ਨੇ ਕਦੇ ਵੀ ਕੋਈ ਉਹ ਬਾਈਟ ਨਾ ਦਿੱਤੀ ਹੋਵੇ ਤੇ ਜਾਂ ਗੱਲ ਨਾ ਇੱਕ ਬੜੀ ਮੰਦ ਭਾਗੀ ਗੱਲ ਇਸ ਦੇ ਸਬੰਧ ਦੇ ਵਿੱਚ ਇੱਕ ਸਾਂਝੀ ਪ੍ਰੈਸ ਕਾਨਫਰੰਸ ਹੋਈ ਹੈ ਉਹਦੇ ਵਿੱਚ ਇਹ ਮਤੇ ਪਾਸ ਕੀਤੇ ਗਏ ਆ ਕਿ ਡੀਸੀ ਮੈਡਮ ਦੇ ਖਿਲਾਫ ਵੱਖ-ਵੱਖ ਚੈ ਉਹ ਯੂਨੀਅਨਾਂ ਹੋਣ ਉਹਨਾਂ ਨੂੰ ਇਕੱਠਾ ਕੀਤਾ ਜਾਊਗਾ ਜ਼ਿਲ੍ਹਿਆਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਜਿਹੜੇ ਵੀ ਫਾਇਲ ਕਾ ਡਿਸਟ੍ਰਿਕਟ ਨੂੰ ਲੱਗਦੇ ਆ ਉਹਨਾਂ ਦੇ ਵਿੱਚ ਇਕੱਠੇ ਹੋ ਕੇ ਆ ਇਹਦੀ ਜਿਹੜੀ ਆਵਾਜ਼ ਠਾਈ ਜਾਊਗੀ ਬੇਸ਼ੱਕ ਇਹਦੇ ਵਿੱਚ ਇੱਕ ਮੁੱਦਾ ਹੋਰ ਵੀ ਉੱਠਿਆ ਤੇ ਉਹ yellow card ਦਾ ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਇਸ ਮੁੱਦੇ ਨੂੰ ਰੱਖ ਕੇ ਫਿਰ ਉਹ yellow card ਦਾ ਜਿਹੜਾ ਮੁੱਦਾ ਉਹ ਵੀ ਡੀਪੀਆਰਓ ਦੇ ਖਿਲਾਫ ਹੈ ਜਿਹੜਾ ਉਠਾਇਆ ਜਾਊਗਾ ਕਿ ਅਸੀਂ ਇਹ ਮੁੱਖ ਮੰਤਰੀ ਪੰਜਾਬ ਅੱਗੇ ਮੰਗ ਕਰਦੇ ਹਾਂ ਕਿ ਜਿਹੜਾ ਡੀਸੀ ਮੈਡਮ ਦਾ ਪੱਤਰਕਾਰਾਂ ਨਾਲ ਜਿਹੜਾ ਵਿਹਾਰ ਆ ਉਹ ਸਹੀ ਨਹੀਂ ਹੈ ਇਹਨਾਂ ਦਾ ਜਿਹੜਾ ਵਿਹਾਰ ਆ ਉਹ ਸਹੀ ਹੋਣਾ ਚਾਹੀਦਾ ਤਾਂ ਜਾਂ ਜਿਹੜੀਆਂ ਸਰਕਾਰ ਵੱਲੋਂ ਜਿੰਨੀਆਂ ਵੀ ਕੋਈ ਨੀਤੀਆਂ ਆਉਂਦੀਆਂ ਕੋਈ ਉਹਨਾਂ ਨੇ ਜੰਦ ਨਸ਼ਾ ਵਿਰੋਧਾ ਜਾਂ ਕੁਝ ਹੋਰ ਆ ਉਹਨਾਂ ਨੇ ਲੋਕਾਂ ਤੱਕ ਪਹੁੰਚਾਉਣਾ ਤਾਂ ਉਹ ਪ੍ਰੈਸ ਦੇ ਥਰੂ ਹੀ ਹੋ ਸਕਦਾ ਹੈ ਜੇਕਰ 2C ਮੈਡਮ ਸਾਡਾ ਸਾਥ ਨਹੀਂ ਦੇਣਗੇ ਤੇ ਅਸੀਂ ਉਹ ਅਸਮਰਥ ਹੋਵਾਂਗੇ ਲੋਕਾਂ ਦੇ ਤਾਕਾ ਜੜੀਆਂ ਉਹ ਖਬਰਾਂ ਪਹੁੰਚਾਉਣ ਦੇ। ਕਿਨ ਸਵਾਦਾਈ ਦੀ ਮੀਟਿੰਗ ਨੂੰ ਲੈ ਕੇ ਤਾਬਾ ਜੀ ਬਰਾੜ ਸਾਹਿਬ ਦੂਂਬੜਾ ਜੀ ਦੇ ਸਾਰਾ ਕੁਝ ਵਿਸਤਾਰ ਨਾਲ ਦੱਸਤਾ ਹੈ। ਪਹਿਲੀ ਗੱਲ ਸਿੱਧੀ ਸਪਸ਼ਟ ਨੀਤੀ ਹੈ। ਚਾਹੇ ਕੋਈ ਅਫਸਰੇ ਨਾਲ ਵੀ ਤੇຊਾਈ ਹੈ ਚਾਹੇ ਕੋਈ ਲੀਟਰ ਹੈ ਜੋ ਪੱਤਰਕਾਰਾਂ ਦਾ ਸਨਮਾਨ ਨਹੀਂ ਕਰਦਾ ਅਸੀਂ ਉਹਦਾ ਬਿਲਕੁਲ ਨਹੀਂ ਸਨਮਾਨ ਨਹੀਂ ਕਰਾਂਗੇ। ਜੋ ਫੈਸਲਾ ਕੀਤਾ ਜਾਵਾ ਉਸਦੇ ਅੱਜ ਬੜੀ-ਬੜੀ ਗੱਲ ਹੈ ਵੀ ਸਾਰੇ ਜਿੰਨੇ ਸਾਡੇ ਸਲਸਾਵਾ ਸਾਡੇ ਸਾਰੇ ਪਾਈਚਾਰੇ ਬੜੇ ਵਧੀਆ ਮਾਹੌਲ ਚ ਮੀਟਿੰਗ ਹੋਈ ਏ ਔਰ ਜੋ ਬਰਾੜ ਸਾਹਿਬ ਔਰ ਢਾਬਾ ਜੀ ਦੱਸ ਕੇ ਵਿਸਥਾਰ ਨਾਲ ਅਸੀਂ ਉਥੇ ਕਾਇਮ ਖੜੋਤੇ ਆ ਜਿਵੇਂ ਜਿਵੇਂ ਸਾਨੂੰ ਸਾਡੀ ਕਮੇਟੀ ਜਿਵੇਂ ਜਿਵੇਂ ਨਿਰਦੇਸ਼ ਜਵੇਗੀ ਉਸ ਤਰੀਕੇ ਨਾਲ ਸਟੈਪ ਬਾਈ ਸਟੈਪ ਅੱਗੇ ਕਾਰਵਾਈ ਧੰਨ ਜੇ ਇਕੱਠਾ ਹੋਏ ਹੁ ਕੀ ਫੈਸਲਾ ਲਿਆ ਢਾਬਾ ਜੀ ਨੇ ਦੱਸਿਆ ਜਿਵੇਂ ਡੀਸੀ ਸਾਹਿਬ ਆਦੀ ਕੁਰਸੀ ਦਾ ਸਹੀ ਇਸਤੇਮਾਲ ਨਹੀਂ ਕਰਦੇ ਅਸੀਂ ਸਾਰਾ ਦਿਨ ਗਰਮੀ ਹੋਵੇ ਚਾਹੇ ਸਰਦੀ ਹੋਵੇ ਚਾਹੇ ਉਹ ਆਮ ਪਬਲਿਕ ਦੇ ਫੋਨ ਖਬਰਾਂ ਹੋਣ ਚਾਹੇ ਸਰਕਾਰੀ ਦਰਾਂ ਦੀ ਹੋਣ ਜੇ ਸਰਕਾਰੀ ਕੁਰਸੀ ਦੇ ਬਹਿ ਕੇ ਇੱਕ ਅਫਸਰ ਜੇ ਪ੍ਰੈਸ ਦੀ ਇੱਜ਼ਤ ਨਹੀਂ ਕਰਨਾ ਜਾਣਦੇ ਤੇ ਉਹਨਾਂ ਦਾ ਜਵਾਬ ਸਾਹਮਣੇ ਦੇਣਾ ਇਸ ਨੂੰ ਵੀ ਜਾਣਦੇ ਆ ਕਹਿੰਦਾ ਮਤਲਬ ਇਹ ਹੀ ਹੈ ਜੇ ਅਸੀਂ ਸਾਰਾ ਦਿਨ ਕੰਮ ਕਰਨੇ ਆ ਦੇ ਸੇਵਾ ਕਰਨੇ ਆ ਕੋਈ ਵੀ ਕੰਮ ਹੈ ਜੇ ਇਸਰਮਾਨ ਦੇ ਭੁੱਖੇ ਨੇ ਇੱਕ ਪੱਤਰਕਾਰ ਜੇ ਉਹਨਾਂ ਨੂੰ ਸਨਮਾਨ ਨਹੀਂ ਮਿਲੇਗਾ ਤੇ ਅਸੀਂ ਪਰਮ ਜੀ ਦੇ ਢਾਬਾ ਜੀ ਦੀ ਅਗਵਾਈ ਥੱਲੇ ਜਾਂ ਇਹਨਾਂ ਦੀ ਸਹਿਮਤੀ ਦੇ ਨਾਲ ਮੇਰੀ ਜਿਹੜੀ ਪੂਰੀ ਟੀਮ ਹੈ ਨਿਊ ਜਲਾਲਾਬਾਦ ਪ੍ਰੈਸ ਕਲੱਬ ਪੂਰੀ ਟੀਮ ਇਹਨਾਂ ਦੇ ਨਾਲ ਸੰਯੋਗ ਦੇਵਾਂਗੇ ਜਿੱਥੇ ਵੀ ਜਾਣਾ ਪਿਆ ਜਿਵੇਂ ਵੀ ਕਰਨਾ ਪਿਆ ਇਹਨਾਂ ਨੂੰ ਪੂਰਾ ਸੰਯੋਗ ਦੇਾਂਗੇ